ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਭਾਜਪਾਈ ਉਮੀਦਵਾਰਾਂ ਦਾ ਘਿਰਾਓ ਜਾਰੀ ਹੈ। ਉਹਨਾਂ ਦੇ ਖਿਲਾਫ ਰੋਸ ਮੁਜ਼ਾਹਰਾ, ਪ੍ਰਦਰਸ਼ਨ ਜਾਰੀ ਹੈ। ਸਵਾਲਾਂ ਦੀ ਸੂਚੀ ਲੰਬੀ ਹੁੰਦੀ ਜਾ ਰਹੀ ਹੈ। ਕੁਝ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਸਵਾਲ ਹੋ ਜਾਂਦੇ ਨੇ ਤੇ ਜੇ ਕਿਤੇ ਅਕਾਲੀ ਕਾਂਗਰਸੀ ਟੱਕਰ ਜਾਣ ਤਾਂ ਉਹਨਾਂ ਨੂੰ ਪੁੱਛ ਲੈਂਦੇ ਨੇ, ਪਰ ਜ਼ਿਆਦਾਤਰ ਘੇਰਾਬੰਦੀ ਭਾਜਪਾਈਆਂ ਦੀ ਹੋ ਰਹੀ ਹੈ ਤੇ ਜਿਹਦੀਆਂ ਹਰਿਆਣੇ ਤੋਂ ਲੈ ਕੇ ਪੰਜਾਬ ਤੱਕ ਖਬਰਾਂ ਨੇ। ਪਰ ਭਾਜਪਾ ਨੇ ਕੀ ਇੱਕ ਨਵਾਂ ਪਹਿਲੂ ਖੇਡਿਆ? ਕੀ ਭਾਜਪਾ ਨੇ ਕੋਈ ਸਿਆਸੀ ਦਾਅ ਚੱਲਿਆ ਜਾਂ ਇਹ ਸਹਿਜ ਸੁਭਾਅ ਹੈ? ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਚੋਣ ਲੜਨ ਲਈ ਚੈਲੰਜ ਕੀਤਾ। ਸੁਨੀਲ ਜਾਖੜ ਕਹਿੰਦੇ ਕਿ ਤੁਸੀਂ ਰਾਜਨੀਤੀ ਤਾਂ ਕਰ ਹੀ ਰਹੇ ਹੋ, ਇਸ ਲਈ ਫਿਰ ਰਾਜਨੀਤਿਕ ਪਿੜ 'ਚ ਉਤਰੋ, ਚੋਣਾਂ ਲੜੋ, ਕੋਈ ਪਾਰਟੀ ਪੂਰਟੀ ਜੁਆਇਨ ਕਰ ਲਓ। ਇੱਕ ਤਰ੍ਹਾਂ ਦਾ ਚੈਲੰਜ ਕੀਤਾ। ਇਹ ਤੋਂ ਪਹਿਲਾਂ ਫਿਰੋਜ਼ਪੁਰ ਤੋਂ ਕਾਂਗਰਸ ਤੋਂ ਨਿਕਲ ਕੇ ਭਾਜਪਾ 'ਚ ਜਾਣ ਵਾਲੇ ਗੁਰਮੀਤ ਸਿੰਘ ਸੋਢੀ ਹੋਰੀ, ਉਹਨਾਂ ਨੇ ਵੀ ਚੈਲੰਜ ਕੀਤਾ। ਰਾਣਾ ਗੁਰਮੀਤ ਸੋਢੀ, ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਚੋਣਾਂ ਲੜ ਕੇ ਦੇਖੋ, ਐ ਰੋਜ਼ ਸੜਕਾਂ ਤੇ ਖੜ ਕੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ। ਸੁਨੀਲ ਜਾਖੜ ਕਹਿੰਦੇ ਕਿ ਗੱਲਾਂ ਐਮਐਸਪੀ ਮੰਗ ਦੀਆਂ ਕਰ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਹੈਂ, ਬੀਜਦੇ ਦੋ ਹੀ ਫਸਲਾਂ ਨੇ, ਫਿਰ ਬਾਕੀਆਂ ਦੇ ਐਮਐਸਪੀ ਦਾ ਕੀ ਮਾਇਨਾ ਹੈ, ਹੈਂ, ਤੇ ਪੰਜਾਬ ਸਰਕਾਰ ਨੂੰ ਸਵਾਲ ਪੁੱਛੋ, ਹੈਂ, ਉਹਨਾਂ ਦੀ ਘੇਰਾਬੰਦੀ ਕਿਉਂ ਨਹੀਂ ਕਰਦੇ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ? ਕਹਿੰਦੇ ਜੀ ਕਿ ਉਹਨਾਂ ਨੇ ਵਾਅਦੇ ਕੀਤੇ ਸੀਗੇ ਬੋਨਸ ਦੇਣ ਦੇ, ਕਿੱਥੇ ਗਿਆ ਬੋਨਸ? ਸੋ ਕੀ ਭਾਰਤੀ ਜਨਤਾ ਪਾਰਟੀ ਨੇ ਨਵਾਂ ਗੇਅਰ ਪਾਇਆ ਹੁਣ ਕਿਸਾਨੀ ਮਸਲੇ ਤੇ, ਕਿ ਉਹਨਾਂ ਨੂੰ ਇਹ ਸਪਸ਼ਟ ਹੋ ਗਿਆ ਕਿ ਪਿੰਡਾਂ 'ਚੋਂ ਵੋਟ ਤਾਂ ਨਹੀਂ ਪੈਣੀ, ਇਸ ਲਈ ਚੈਲੰਜ ਕਰਕੇ ਹੀ ਕੋਈ ਮਸਲਾ ਖੜਾ ਕਰ ਲਓ, ਕਿਸੇ ਤਰ੍ਹਾਂ ਦੀ ਲੀਹ ਖਿੱਚ ਕੇ ਦੇਖ ਲਓ, ਜਾਂ ਇਹ ਸਹਿਜ ਸੁਭਾਅ ਇੱਕ ਪਹਿਲੂ ਹੈ? ਪਰ ਅੱਜ ਖੂਬ ਚਰਚਾ 'ਚ ਹੈ ਇਹ ਪੱਖ ਕਿ ਸੁਨੀਲ ਜਾਖੜ ਦਾ ਇਹ ਕਹਿਣਾ ਕਿ ਕਿਸਾਨ ਜਥੇਬੰਦੀਆਂ ਹੁਣ ਰਾਜਨੀਤੀ ਕਰ ਰਹੀਆਂ, ਇਸ ਲਈ ਰਾਜਨੀਤਿਕ ਪਿੜ 'ਚ ਨਿਤਰਨ, ਚੋਣ ਪਿੜ 'ਚ ਨਿਤਰਨ ਤੇ ਚੋਣਾਂ ਲੜ ਕੇ ਵੇਖ ਲੈਣ। ਭਾਈ ਫਿਰ ਤਾਂ 2027 ਹੈ। ਵੈਸੇ 2022 ਵਾਲੀਆਂ ਲੜੀਆਂ ਸੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਉਹ 'ਚ ਵੀ ਅੱਡੋ ਅੱਡ ਹੋ ਕੇ, ਜੇ ਇਕੱਠੇ ਹੋ ਕੇ ਲੜਦੀਆਂ ਫਿਰ ਪਤਾ ਨਹੀਂ ਕੀ ਸਥਿਤੀ ਹੁੰਦੀ, ਫਿਰ ਸ਼ਾਇਦ ਕਹਿਣ ਨੂੰ ਬਹਾਨਾ ਨਾ ਬਚਦਾ, ਹੁਣ ਬਹਾਨਾ ਹੈਗਾ। ਪਰ ਕਿਸਾਨੀ ਮਸਲੇ ਤਾਂ ਜਿਉਂ ਦੇ ਤਿਉਂ ਨੇ ਜਨਾਬ। ਮਸਲਾ ਕਿਸਾਨ ਜਥੇਬੰਦੀਆਂ ਦਾ ਨਹੀਂ ਹੈ ਜਾਖੜ ਸਾਹਿਬ, ਮਸਲਾ ਪੰਜਾਬ ਦੇ ਕਿਸਾਨਾਂ ਦਾ ਹੈ, ਮਸਲਾ ਉਹਨਾਂ ਦੇ ਮਸਲਿਆਂ ਦਾ ਹੈ। ਤੇ ਉਸ ਤੋਂ ਭਾਜਪਾ ਭੱਜਦੀ ਨਜ਼ਰ ਆਉਂਦੀ ਹੈ, ਉਸ ਤੋਂ ਕੇਂਦਰ ਸਰਕਾਰ ਭੱਜਦੀ ਨਜ਼ਰ ਆਉਂਦੀ ਹੈ, ਉਸ ਤੋਂ ਸਮੇਂ-ਸਮੇਂ ਦੀਆਂ ਸੂਬੇ ਦੀਆਂ ਸਰਕਾਰਾਂ ਭੱਜਦੀਆਂ ਨਜ਼ਰ ਆਈਆਂ। ਤੇ ਮਸਲਾ ਤਾਂ ਪੰਜਾਬ ਦੇ ਦੁਕਾਨਦਾਰ ਦਾ ਵੀ ਹੈ, ਮਸਲਾ ਤਾਂ ਮਜ਼ਦੂਰ ਦਾ ਵੀ ਹੈ ਜਨਾਬ, ਮਸਲਾ ਸਮੁੱਚੇ ਪੰਜਾਬ ਦਾ ਹੈ। ਤੇ ਉਹ ਪੰਜਾਬ ਦੇ ਮਸਲਿਆਂ ਨੂੰ ਅੱਜ ਨਾ ਭਾਜਪਾ, ਨਾ ਅਕਾਲੀ, ਨਾ ਕਾਂਗਰਸੀ, ਨਾ ਆਪ ਵਾਲੇ ਨੇ, ਨਾ ਕੋਈ ਹੋਰ ਕਿਤੇ ਜ਼ਿਕਰ ਹੀ ਨਹੀਂ, ਉਹਨਾਂ ਮਸਲਿਆਂ ਨੂੰ ਛੂੰਹਦਾ ਹੀ ਨਹੀਂ ਕੋਈ, ਉਹਦੇ ਉੱਤੇ ਗੱਲੇ ਨਹੀਂ ਕਰਦੇ। ਸੋ ਇਸ ਲਈ ਅੱਜ ਮਸਲਾ ਕੀ ਹੈ ਕਿ ਜੀ ਡੇਰੇ ਜਾਵਾਂਗੇ, ਫੋਟੋ ਖਿਚਾਵਾਂਗੇ, ਸੋਸ਼ਲ ਮੀਡੀਆ ਤੇ ਪਾਵਾਂਗੇ। ਜੀ ਹਾਂ, ਲਗਾਤਾਰ ਡੇਰਾ ਬਿਆਸ ਤਾਂ ਪੁੱਛੋ ਨਾ ਤੁਸੀਂ, ਲਾਈਨ ਲੱਗੀ ਪਈ ਆ। ਵੈਸੇ ਤਾਂ ਸੱਚਖੰਡ ਬੱਲਾਂ ਵੀ ਹੈ, ਜਾਂ ਡੇਰਾ ਸਿਰਸਾ ਵੀ, ਜਾਂ ਇੱਕ ਹੋਰ ਫਰਿੱਜ ਚ ਲਾਏ ਜਿਹੜੇ ਬਾਬੇ ਹੈ ਨਾ ਜਲੰਧਰ ਵਾਲਾ, ਉਹ ਵੀ ਚਰਚਾ 'ਚ ਖਾਸਾ ਹੈ। ਇਹ ਤੋਂ ਬਿਨਾਂ ਮਤਲਬ ਕਿ ਹੋਰ ਵੱਖੋ ਵੱਖ ਤਰ੍ਹਾਂ ਦੇ ਪੰਜਾਬ 'ਚ ਡੇਰਿਆਂ ਤਾਂ ਭਰਮਾਰ ਹੈ ਨਾ, ਪਰ ਖਾਸ ਕਰਕੇ ਡੇਰਾ ਬੱਲਾਂ ਤੇ ਇਸ ਵਾਰ ਡੇਰਾ ਬਿਆਸ, ਇਹ ਦੋ ਥਾਵਾਂ ਤੇ ਲੀਡਰਾਂ ਦੀ ਖਾਸੀ ਆਮਦ ਹੈ। ਪਤਾ ਤਾਂ ਇਹ ਲੱਗ ਰਿਹਾ ਕਿ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਚੰਨੀ ਤਾਂ ਹੁਣ ਨਿੱਤ ਦਿਨ ਡੇਰਾ ਬੱਲਾਂ ਜ਼ਰੂਰ ਜਾਂਦੇ ਨੇ। ਇੱਧਰ ਡੇਰਾ ਰਾਧਾ ਸੁਆਮੀ ਬਿਆਸ ਹੋਰਾਂ ਦੇ ਮੁਖੀ ਕੋਲ ਹੁਣ ਉਮੀਦਵਾਰਾਂ ਦੀ ਲਾਈਨ ਲੱਗੀ ਪਈ ਹੈ ਤੇ ਉਹ ਜਾਂਦੇ ਨੇ, ਫੋਟੋ ਖਿਚਾਉਂਦੇ ਨੇ, ਸੋਸ਼ਲ ਮੀਡੀਆ ਤੇ ਪਾਉਂਦੇ ਨੇ। ਸੋ ਕਦੇ ਵੀ ਡੇਰਾ ਬਿਆਸ ਨੇ ਖੁੱਲ੍ਹ ਕੇ ਸਪਸ਼ਟ ਰੂਪ ਦੇ ਵਿੱਚ ਜਾਂ ਅਸਿੱਧੇ ਰੂਪ 'ਚ ਵੀ ਕਦੇ ਨਹੀਂ ਕਿਹਾ ਆਪਣੇ ਸ਼ਰਧਾਲੂਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਕਿਸੇ ਸਮਾਗਮ ਦੇ ਵਿੱਚ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਭਾਈ ਇਸ ਪਾਰਟੀ ਨੂੰ ਵੋਟ ਪਾ ਦਿਓ, ਇਸ ਉਮੀਦਵਾਰ ਨੂੰ ਵੋਟ ਪਾ ਦਿਓ। ਪਰ ਬੰਦੇ ਇਹ ਸੋਚ ਕੇ ਆਉਂਦੇ ਨੇ ਕਿ ਇਹਨਾਂ ਕੋਲ ਜੀ ਪੰਜਾਬ 'ਚ 5% ਸਿੱਧੀ ਵੋਟ ਹੈ, ਜਾਂ ਇਹਨਾਂ ਨੂੰ ਲੱਗਦਾ ਕਿ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ ਹੈ, ਹੁਸ਼ਿਆਰਪੁਰ, ਗੁਰਦਾਸਪੁਰ ਹੈ ਨਾ, ਆਹ ਪਟਿਆਲਾ, ਫਤਿਹਗੜ੍ਹ ਸਾਹਿਬ, ਇਸ ਬੈਲਟ ਦੇ ਵਿੱਚ ਇਹਨਾਂ ਦੀ ਖਾਸੀ ਪਕੜ ਹੈ ਜੀ। ਇਹਨਾਂ ਦੀ ਬਾਹਰ ਤੱਕ, ਹੋਰਨਾਂ ਸੂਬਿਆਂ ਤੱਕ ਅਸਰ ਹੈ ਜੀ। ਇਸ ਲਈ ਕੀ ਹਿਮਾਚਲ ਵਾਲੇ ਭਾਈ ਤੇ ਕੀ ਪੰਜਾਬ ਵਾਲੇ, ਲਾਈਨ ਲੱਗੀ ਪਈ ਹੈ। ਹੈਂ, ਜੇ ਮਨੀਸ਼ ਤਿਵਾੜੀ ਚੰਡੀਗੜ੍ਹੋਂ ਜਾ ਰਿਹਾ ਤਾਂ ਸੰਜੇ ਟੰਡਨ ਵੀ ਜਾ ਰਿਹਾ, ਜੇ ਲੁਧਿਆਣੇ ਤੋਂ ਰਵਨੀਤ ਬਿੱਟੂ ਆ ਰਿਹਾ ਤਾਂ ਰਾਜਾ ਵੜਿੰਗ ਵੀ ਜਾ ਰਿਹਾ, ਹੈ ਨਾ। ਜੇ ਆਮ ਆਦਮੀ ਪਾਰਟੀ ਦਾ ਮਾਲਵਿੰਦਰ ਕੰਗ ਜਾ ਰਿਹਾ ਤਾਂ ਵਿਜੇਂਦਰ ਸਿੰਗਲਾ ਵੀ ਜਾ ਰਿਹਾ ਹੈ, ਡਾਕਟਰ ਅਮਰ ਸਿੰਘ ਵੀ ਜਾ ਰਹੇ ਨੇ। ਕਿਹੜਾ ਲੀਡਰ ਹੈ ਜਿਹੜਾ ਅੱਜ ਦੀ ਤਰੀਕ 'ਚ ਸੋਮ ਪ੍ਰਕਾਸ਼ ਹੋਰੀ ਵੀ ਆਪਣੀ ਧਰਮ ਪਤਨੀ ਨੂੰ ਲੈ ਕੇ ਜਾ ਰਹੇ ਨੇ। ਸੋ ਇਸ ਤਰ੍ਹਾਂ ਫੋਟੋਆਂ ਕਰਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਇਹ ਦਿਖਾਉਣ ਦੀ ਕੋਸ਼ਿਸ਼ ਹੈ ਕਿ ਸਾਡੀ ਡੇਰੇ ਨਾਲ ਬਹੁਤ ਨੇੜਤਾ ਹੈ, ਡੇਰੇ ਮੁਖੀ ਨਾਲ ਬਹੁਤ ਨੇੜਤਾ ਹੈ, ਇਸ ਲਈ ਸਾਡੇ ਤੇ ਵੋਟਾਂ ਦੀ ਮਿਹਰ ਕਰਿਓ। ਚਲੋ ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕਿ ਵੋਟ ਕਿਹਨੂੰ ਪਾਉਣੀ ਹੈ। ਹਾਂ, ਜਿੱਥੋਂ ਤੱਕ ਵੋਟ ਦਾ ਮਸਲਾ ਹੈ, ਸੋਧੀ ਹੋਈ ਸੂਚੀ ਆ ਗਈ ਹੈ ਭਾਈ, ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ। ਉਸ ਤੋਂ ਬਾਅਦ ਪੜਚੋਲ ਚੱਲ ਰਹੀ ਹੈ। ਪੜਚੋਲ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਵੱਡੀਆਂ ਪਾਰਟੀਆਂ ਆਪਣੇ ਆਪ ਨੂੰ ਕਹਾਉਂਦੀਆਂ, ਜਿਹੜੀਆਂ ਕਹਿੰਦੀਆਂ ਕਿ ਅਸੀਂ ਉਹ ਮੂਹਰੇ ਰਹਿਣਾ, ਉਹਨਾਂ ਪਾਰਟੀਆਂ ਜੇਕਰ ਮੈਂ ਗੱਲ ਕਰਾਂ, ਲਗਭਗ ਸਾਰੇ ਪਾਰਟੀਆਂ ਦੇ ਮੁੱਢਲੀ ਕਤਾਰ ਦੇ ਉਮੀਦਵਾਰਾਂ ਦੇ ਕਾਗਜ਼ ਦਰੁਸਤ ਪਾਏ ਗਏ ਨੇ। ਇੱਥੋਂ ਤੱਕ ਕਿ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਵੀ ਦਰੁਸਤ ਪਾਏ ਗਏ ਨੇ ਤੇ ਹੁਣ ਮੰਨਿਆ ਜਾ ਰਿਹਾ ਕਿ 17 ਤਰੀਕ ਤੱਕ ਨਾਮਜ਼ਦਗੀਆਂ ਵਾਪਸੀ ਦਾ ਵੀ ਤਰੀਕ ਹੈ। ਸੋ ਭਲਕੇ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਨੇ ਕਾਗਜ਼ ਭਰੇ ਸੀ ਖਡੂਰ ਸਾਹਿਬ ਤੋਂ ਵਾਪਸ ਲੈ ਲੈਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਅੱਡ ਚੋਣ ਲੜਨ ਲਈ ਕਾਗਜ਼ ਨਹੀਂ ਭਰੇ, ਮੈਂ ਤਾਂ ਇੱਕ ਤਰ੍ਹਾਂ ਨਾਲ ਐਂ ਭਰਿਆ ਜਿਵੇਂ ਕਵਰਿੰਗ ਕੈਂਡੀਡੇਟ ਹੋਵਾਂ ਅੰਮ੍ਰਿਤਪਾਲ ਸਿੰਘ ਦਾ, ਕਿ ਜੇ ਉਹਨਾਂ ਨਾਲ ਕੋਈ ਇਹੋ ਜਿਹਾ ਮਸਲਾ ਹੁੰਦਾ ਕਿ ਕਾਗਜ਼ ਰੱਦ ਹੁੰਦੇ ਆ ਤਾਂ ਚੋਣ ਤਾਂ ਲੜੀ ਜਾਵੇ। ਚਲੋ, ਪਰ ਹੁਣ ਇੱਧਰ ਚੋਣ ਕਮਿਸ਼ਨ ਨੇ ਵੀ ਕਿਹਾ ਸੀਗਾ ਕਿ ਭਾਈ 4 ਮਈ ਤੱਕ ਜਿਹਨੇ ਨਾਮ ਲਿਸਟ 'ਚ ਦਾਖਲ ਕਰਾਉਣਾ ਹੈ, ਵੋਟਰ ਸੂਚੀ 'ਚ ਨਵੀਂ ਵੋਟ ਬਣਾਉਣੀ ਹੈ, ਪੁਰਾਣੀ ਬਦਲਾਉਣੀ ਹੈ, ਕੋਈ ਸੋਧ ਕਰਾਉਣੀ ਹੈ, ਕੋਈ ਦਰੁਸਤ ਕਰਾਉਣੀ ਹੈ, ਕਿਸੇ ਕਟਾਉਣੀ ਹੈ, ਤਾਂ ਭਾਈ ਆ ਜਾਓ। ਉਹ ਸਾਰਾ ਕੰਮ 4 ਮਈ ਤੱਕ ਹੋਣਾ ਸੀ। 4 ਮਈ ਤੱਕ ਜੋ ਪੁਲੰਦਾ ਚੋਣ ਕਮਿਸ਼ਨ ਕੋਲ ਆਇਆ, ਉਸ ਪੁਲੰਦੇ 'ਚ ਉਹਨਾਂ ਨੇ ਸੂਚੀ 14 ਮਈ ਤੱਕ ਤਿਆਰ ਕਰ ਲਈ ਤੇ ਹੁਣ ਉਹ ਜਨਤਕ ਹੋ ਗਈ।
ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਉੱਤੋਂ 13 ਕੋਈ ਵੀ ਉਮੀਦਵਾਰ ਜੇਤੂ ਰਹਿਣਗੇ। ਮਤਲਬ ਭਾਰਤ ਦੀ ਸੰਸਦ ਦੀਆਂ ਪੌੜੀਆਂ ਪੰਜਾਬ ਚੋਂ 13 ਬੰਦਿਆਂ ਨੇ ਚੜ੍ਹਨੀਆਂ ਨੇ, ਜਿਹਨੂੰ 2 ਕਰੋੜ ਤੋਂ ਵੱਧ ਵੋਟਰ ਫੈਸਲਾ ਕਰੂਗਾ ਕਿ ਭਾਈ ਕਿਹਨੂੰ ਭੇਜਣਾ। 3 ਕਰੋੜ ਤੋਂ ਵੱਧ ਦੀ ਪੰਜਾਬ ਦੀ ਆਬਾਦੀ ਆ, ਜਿਹਦੇ ਵਿੱਚੋਂ 2,14,61,739 ਵੋਟਾਂ ਨੇ ਜੀ। 2,14,61,739 ਵੋਟਰ ਤੈਅ ਕਰਨਗੇ ਅਸੀਂ ਆਪਣੇ ਕਿਹੜੇ 13 ਨੁਮਾਇੰਦੇ ਚੁਣਨੇ ਆ। ਇਸ 2,14,61,739 ਦੇ ਵਿੱਚੋਂ ਮਰਦ ਵੋਟਰ ਵੀ 1 ਕਰੋੜ ਤੋਂ ਪਾਰ ਹੈ ਤੇ ਬੀਬੀਆਂ ਦੀ ਵੋਟ ਵੀ 1 ਕਰੋੜ ਤੋਂ ਪਾਰ ਹੈ। ਬੇਸ਼ੱਕ ਤੁਸੀਂ ਕਹਿ ਸਕਦੇ ਹੋ ਕਿ 11 ਕੁ ਲੱਖ ਦੇ ਕਰੀਬ ਵੋਟ ਵੱਧ ਹੈ ਮਰਦਾਂ ਦੀ ਬੀਬੀਆਂ ਨਾਲੋਂ, ਪਰ ਤਾਂ ਵੀ 1-1 ਕਰੋੜ ਤੋਂ ਪਾਰ ਦੋਵੇਂ ਨੇ। 1,12,86,726 ਮਰਦ ਵੋਟਰ ਹੈ ਪੰਜਾਬ ਦੇ ਵਿੱਚ, 1,01,74,240 ਬੀਬੀਆਂ ਦੀ ਵੋਟ ਹੈ ਪੰਜਾਬ ਦੇ ਵਿੱਚ, ਤੇ ਟ੍ਰਾਂਸਜੈਂਡਰ ਦੀ ਵੋਟ ਵੀ 773 ਦੇ ਗੇੜ 'ਚ ਆਉਂਦੀ ਹੈ। ਸੋ ਇੰਜ ਜੇ ਵੋਟਰਾਂ ਦੇ ਹਵਾਲੇ ਨਾਲ ਗੱਲ ਕਰਨੀ ਹੋਵੇ ਤਾਂ ਸਭ ਤੋਂ ਵੱਧ ਵੋਟਾਂ ਜੇ ਕਿਤੇ ਹੈਗੀਆਂ ਨੇ ਤਾਂ ਉਹ ਪਟਿਆਲਾ ਲੋਕ ਸਭਾ ਸੀਟ ਤੇ ਨੇ ਜੀ, ਜਿੱਥੇ 18,06,424 ਵੋਟਾਂ ਨੇ। ਮਰਦ ਵੋਟਰ ਵੀ ਸਭ ਤੋਂ ਵੱਧ ਇੱਥੇ ਹੀ ਹੈ ਤੇ ਮਹਿਲਾ ਵੋਟਰ ਵੀ ਸਭ ਤੋਂ ਵੱਧ ਇੱਥੇ ਹੀ ਹੈ। ਮਰਦ ਵੋਟਰ ਇੱਥੇ 9,44,000 ਤੋਂ ਵੱਧ ਹੈ ਤੇ ਬੀਬੀਆਂ ਦੀ ਵੋਟ ਇੱਥੇ 8,62,000 ਤੋਂ ਵੱਧ ਹੈ। ਜਦੋਂ ਕਿ ਸਭ ਤੋਂ ਘੱਟ ਜੇਕਰ ਕਿਸੇ ਹਲਕੇ 'ਚ ਵੋਟ ਹੈ ਤਾਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਹਲਕਾ ਹੈ, ਜਿੱਥੇ 15,52,567 ਵੋਟ ਹੈ। 15 ਲੱਖ, ਮਤਲਬ ਸਭ ਤੋਂ ਵੱਧ ਵਾਲੇ 'ਚ 18 ਲੱਖ ਤੋਂ ਵੱਧ ਹੈ ਤੇ ਸਭ ਤੋਂ ਘੱਟ ਵਾਲੇ 15.5 ਲੱਖ ਹੈ। ਇੱਥੇ ਹੀ ਸਭ ਤੋਂ ਘੱਟ ਮਤਲਬ ਕਿ ਬੀਬੀਆਂ ਦੀ ਵੋਟ ਵੀ ਤੇ ਮਰਦਾਂ ਦੀ ਵੋਟ ਵੀ। ਮਰਦਾਂ ਦੀ ਵੋਟ ਇੱਥੇ ਜੀ 8,23,000 ਹੈ ਤੇ ਬੀਬੀਆਂ ਦੀ ਵੋਟ ਇੱਥੇ 7,29,000 ਹੈ। ਸੋ ਇੰਜ ਇਹ ਵੀ ਪਹਿਲੂ ਹੈ। ਦੂਸਰੇ ਪਾਸੇ ਪੋਲਿੰਗ ਸਟੇਸ਼ਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ 24,451 ਪੋਲਿੰਗ ਸਟੇਸ਼ਨ ਹੋਣਗੇ, ਕਿਉਂਕਿ ਪਹਿਲਾਂ ਇਹ ਗਿਣਤੀ 24,433 ਦੱਸੀ ਜਾ ਰਹੀ ਸੀ, ਪਰ ਹੁਣ ਜਿਵੇਂ ਵੋਟਾਂ ਦੀ ਗਿਣਤੀ ਵਧੀ ਹੈ, ਨਵੀਂ ਵੋਟ ਜੇਕਰ ਤੁਸੀਂ ਗੱਲ ਕਰੋ ਤਾਂ 18 ਤੋਂ 19 ਸਾਲ ਵਾਲੀ ਉਹ 5 ਲੱਖ ਤੋਂ ਵੱਧ ਨਵੀਂ ਵੋਟ ਦਰਜ ਹੋਈ ਹੈ ਇਸ ਵਾਰ। 5,38,715 ਉਹ ਨਵੇਂ ਵੋਟਰ ਨੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਉਣੀ ਹੈ, 18 ਤੋਂ 19 ਸਾਲ ਵਾਲੇ, ਜਦੋਂ ਕਿ 1,89,855 ਵੋਟਰ 85 ਸਾਲ ਤੋਂ ਉੱਪਰ ਵਾਲਾ ਵੀ ਹੈਗਾ। ਪਰ ਨਵੇਂ ਵੋਟਰਾਂ ਦੇ ਹਵਾਲੇ ਨਾਲ 5,38,000 ਤੋਂ ਵੱਧ ਵੋਟ ਜਿਹੜੀ ਹੈ ਦਰਜ ਹੋਈ ਹੈ। ਉਸ ਹਿਸਾਬ ਨਾਲ ਫਿਰ ਪੋਲਿੰਗ ਸਟੇਸ਼ਨ ਵੀ ਹੁਣ ਵੋਟਰਾਂ ਦੇ ਜਿਵੇਂ 2 ਕਰੋੜ ਤੋਂ ਪਾਰ ਹੈ ਗਿਣਤੀ, 2 ਕਰੋੜ 14 ਲੱਖ ਤੋਂ ਪਾਰ ਹੈ। ਸੋ ਇਸ ਲਈ 24,451 ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਆ, ਜਿਹਦੇ ਵਿੱਚੋਂ ਪੋਲਿੰਗ ਸਟੇਸ਼ਨ ਵੀ ਸਭ ਤੋਂ ਵੱਧ ਪਟਿਆਲੇ 'ਚ ਹੈ, ਕਿਉਂਕਿ ਵੋਟਾਂ ਵੀ ਸਭ ਤੋਂ ਵੱਧ ਪਟਿਆਲੇ ਹੀ ਹੈ ਵੈਸੇ। ਪਰ ਪੋਲਿੰਗ ਸਟੇਸ਼ਨ ਏਰੀਆ ਵਾਈਜ਼ ਵੀ ਧਿਆਨ ਰੱਖਣਾ ਹੁੰਦਾ ਕਿ ਪਿੰਡ ਕਿੰਨੇ ਆ ਗਏ, ਉਹਨਾਂ ਪਿੰਡਾਂ ਦੀ ਵਸੋਂ ਕਿਵੇਂ ਹੈ। ਸੋ ਇਸ ਲਈ ਪਟਿਆਲੇ 'ਚ ਸਭ ਤੋਂ ਵੱਧ 2000 ਤੋਂ ਵੱਧ 2082 ਪੋਲਿੰਗ ਸਟੇਸ਼ਨ ਨੇ। ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਹੈ, ਜਿੱਥੇ 2068 ਪੋਲਿੰਗ ਸਟੇਸ਼ਨ ਨੇ। ਫਿਰ ਖਡੂਰ ਸਾਹਿਬ ਹੈ, 1974 ਪੋਲਿੰਗ ਸਟੇਸ਼ਨ ਨੇ। ਹੁਸ਼ਿਆਰਪੁਰ ਹੈ, 1963 ਪੋਲਿੰਗ ਸਟੇਸ਼ਨ ਨੇ। ਜਲੰਧਰ 'ਚ 1951 ਪੋਲਿੰਗ ਸਟੇਸ਼ਨ ਨੇ ਤੇ ਫਿਰੋਜ਼ਪੁਰ 'ਚ 1903 ਪੋਲਿੰਗ ਸਟੇਸ਼ਨ ਨੇ।
ਇਹ ਤੋਂ ਬਾਅਦ ਦੋ ਲੋਕ ਸਭਾ, ਤਿੰਨ ਲੋਕ ਸਭਾ ਹਲਕੇ ਲਗਭਗ ਇਹ ਨੇ ਜਿਹੜੇ 1800 ਦੇ ਗੇੜ 'ਚ ਆ ਜਾਂਦੇ ਨੇ। ਫਿਰ ਗੁਰਦਾਸਪੁਰ 1895, 1900 ਤੋਂ ਥੋੜ੍ਹੀ ਜਿਹੀ ਘੱਟ ਪੋਲਿੰਗ ਸਟੇਸ਼ਨ ਹੋਣਗੇ। ਲੁਧਿਆਣਾ 1843 ਹੈ, ਸ੍ਰੀ ਫਤਿਹਗੜ੍ਹ ਸਾਹਿਬ 1821 ਹੈ, ਇਸੇ ਤਰ੍ਹਾਂ ਬਠਿੰਡਾ ਵੀ 1800 ਦੇ ਪਾਰ 1814 ਹੈ, ਸੰਗਰੂਰ 1765 ਪੋਲਿੰਗ ਸਟੇਸ਼ਨ ਹੋਣਗੇ, ਫਰੀਦਕੋਟ 1688 ਤੇ ਅੰਮ੍ਰਿਤਸਰ ਸਭ ਤੋਂ ਘੱਟ 1684 ਪੋਲਿੰਗ ਸਟੇਸ਼ਨ ਹੋਣਗੇ। ਇੰਜ 24,451 ਪੋਲਿੰਗ ਸਟੇਸ਼ਨਾਂ ਦੇ ਉੱਤੇ 13 ਲੋਕ ਸਭਾ ਸੀਟਾਂ ਦੇ ਲਈ 2 ਕਰੋੜ 14 ਲੱਖ 61,739 ਵੋਟਰ ਤੈਅ ਕਰਨਗੇ ਕਿ ਕਿਹੜੇ 13 ਸੰਸਦ ਮੈਂਬਰ ਬਣ ਕੇ ਭਾਰਤ ਦੀ ਸੰਸਦ ਦੀਆਂ ਪੌੜੀਆਂ ਪੰਜਾਬ ਤੋਂ ਚੜ੍ਹਨਗੇ। ਚਲੋ ਜੀ, ਇੱਧਰ ਇਹ ਪੌੜੀਆਂ ਚੜ੍ਹ ਰਹੇ ਨੇ, ਉੱਧਰ ਰੌਲਾ ਪੈ ਰਿਹਾ ਕਿ ਪੰਜਾਬ ਦੇ ਦੋ ਜਾਂ ਤਿੰਨ, ਦੋ ਲਗਭਗ ਜ਼ਿਆਦਾ ਅਸਾਰ ਹੈ ਕਿ ਪੰਜਾਬ ਦੇ ਦੋ ਰਾਜ ਸਭਾ ਮੈਂਬਰਾਂ ਦੀ ਛੁੱਟੀ ਹੋ ਸਕਦੀ ਹੈ, ਰਾਜ ਸਭਾ ਮੈਂਬਰਾਂ ਤੋਂ ਅਸਤੀਫਾ ਲਿਆ ਜਾ ਸਕਦਾ। ਜੇ ਆਮ ਆਦਮੀ ਪਾਰਟੀ ਦੇ ਓਵਰਆਲ ਗੱਲ ਕਰਨੀ ਹੋਵੇ, ਕਿਉਂਕਿ ਪੰਜਾਬ 'ਚ ਤਾਂ ਸਾਰੇ ਆਮ ਆਦਮੀ ਪਾਰਟੀ ਦੇ ਨੇ ਤੇ ਦਿੱਲੀ 'ਚ ਵੀ, ਸੋ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਕਹਿੰਦੇ ਤਿੰਨ ਕੁ ਰਾਜ ਸਭਾ ਮੈਂਬਰਾਂ ਦੇ ਅਸਤੀਫੇ ਲਏ ਜਾ ਸਕਦੇ ਆ। ਜੀ ਹਾਂ, ਆਮ ਆਦਮੀ ਪਾਰਟੀ ਪੰਜਾਬ ਦੇ 7 ਰਾਜ ਸਭਾ ਮੈਂਬਰ ਨੇ ਤੇ ਦਿੱਲੀ ਦੇ 3 ਨੇ। ਪੰਜਾਬ ਦੇ ਰਾਜ ਸਭਾ ਮੈਂਬਰਾਂ ਦੀ 2028 ਦੇ ਵਿੱਚ ਕਾਰਜਕਾਲ ਮੁੱਕਣਾ ਤੇ ਦਿੱਲੀ ਵਾਲਿਆਂ ਦਾ 2030 ਦੇ ਵਿੱਚ। ਪਰ ਫਿਰ ਪਹਿਲਾਂ ਚਰਚਾ ਕਿੱਥੋਂ ਚੱਲੀ? ਚਰਚਾ ਚੱਲਦੀ ਹੈ ਜੀ ਇਸ ਗੱਲ ਤੋਂ ਕਿ ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚ ਸੀਗੇ ਤੇ ਰਾਜ ਸਭਾ ਮੈਂਬਰਾਂ ਨੇ ਹਰਾ ਨਾਅਰਾ ਨਹੀਂ ਮਾਰਿਆ, ਜ਼ਿਆਦੇ ਕਹਿੰਦੇ ਉਹ ਜੋਸ਼ ਦਿਖਾਇਆ ਨਹੀਂ ਜਿਹਦੀ ਆਸ ਸੀ, ਇਸ ਲਈ ਕੇਜਰੀਵਾਲ ਹੋਰੀਂ ਕਹਿੰਦੇ ਨਾਰਾਜ਼ ਨੇ ਜੀ। ਵੈਸੇ ਇੱਕ ਰਾਜ ਸਭਾ ਮੈਂਬਰ ਮਿਲਣ ਗਈ ਸੀ ਮੁੱਖ ਮੰਤਰੀ ਸਾਹਿਬ ਨੂੰ ਘਰੇ ਤੇ ਖਾਸਾ ਮਸਲਾ ਬਣ ਗਿਆ। ਸਵਾਤੀ ਮਾਲੀਵਾਲ, ਕਿ ਸਵਾਤੀ ਮਾਲੀਵਾਲ ਮਿਲਣ ਆਈ ਜੀ ਹੈਂ ਸੀਐਮ ਸਰਕਾਰੀ ਨਿਵਾਸ ਦੇ ਵਿੱਚ ਜੀ, ਹੈਂ ਡਰਾਇੰਗ ਰੂਮ 'ਚ ਬੈਠੀ ਸੀ ਕਿ ਉਹਨਾਂ ਦੇ ਪਰਸਨਲ ਪੀਏ ਨੇ ਆ ਕੇ ਜੀ ਕੁੱਟਮਾਰ ਕੀਤੀ, ਬਦਤਮੀਜ਼ੀ ਕੀਤੀ। ਸੰਜੇ ਸਿੰਘ ਨੇ ਵੀ ਕਿਹਾ ਕਿ ਹਾਂ ਹੋਈ ਹੈ ਜੀ, ਬਦਸਲੂਕੀ ਤਾਂ ਹੋਈ ਹੈ ਜੀ ਸਾਡੀ ਰਾਜ ਸਭਾ ਮੈਂਬਰ ਨਾਲ, ਸੀਐਮ ਸਾਹਿਬ ਦੇ ਧਿਆਨ 'ਚ ਹੈ ਜੀ, ਉਹ ਇਸ ਮਸਲੇ ਨੂੰ ਆਪ ਟੈਕਲ ਕਰਨਗੇ। ਪਰ ਕੀ ਇਹ ਅਸਤੀਫਿਆਂ ਵਾਲੀ ਕੋਈ ਕਵਾਇਦ ਹੈ ਇਹਦੇ ਪਿੱਛੇ? ਕਿਉਂਕਿ ਜੇਕਰ ਰਾਜ ਸਭਾ ਮੈਂਬਰ ਨੂੰ ਪਾਰਟੀ ਚੋਂ ਕੱਢਦੀ ਹੈ ਪਾਰਟੀ, ਤਾਂ ਵੀ ਕਹਿੰਦੇ ਉਹਦੀ ਰਾਜ ਸਭਾ ਮੈਂਬਰੀ ਬਰਕਰਾਰ ਰਹਿੰਦੀ ਹੈ। ਫਿਰ ਪਾਰਟੀ ਕਿਉਂ ਚਾਹੂਗੀ ਕਿ ਕੱਢ ਕੇ ਅਸੀਂ ਰਾਜ ਸਭਾ ਮੈਂਬਰ ਵੀ ਗਵਾ ਲਈਏ? ਤੇ ਕੀ ਆਮ ਆਦਮੀ ਪਾਰਟੀ ਆਪਣੇ 2 ਤੋਂ 3 ਰਾਜ ਸਭਾ ਮੈਂਬਰਾਂ ਤੋਂ ਅਸਤੀਫਾ ਲੈਣ ਜਾ ਰਹੀ ਹੈ? ਪੰਜਾਬ ਦੇ 7 ਰਾਜ ਸਭਾ ਮੈਂਬਰ ਨੇ, ਜਿਨ੍ਹਾਂ ਦੇ ਵਿੱਚ 3 ਉਦਯੋਗਪਤੀ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾਲ, ਜਿਨ੍ਹਾਂ ਦੇ ਵਿੱਚ ਵਿਕਰਮਜੀਤ ਸਿੰਘ ਸਾਹਨੀ, ਸੰਜੀਵ ਅਰੋੜਾ ਤੇ ਅਸ਼ੋਕ ਮਿੱਤਲ, ਇਹ ਤਿੰਨ ਤਾਂ ਮਤਲਬ ਉਸ ਕੋਟੇ ਚੋਂ ਨੇ ਕਹਿੰਦੇ ਜੀ ਉਦਯੋਗਪਤੀ। ਹੁਣ ਉਦਯੋਗਪਤੀਆਂ ਨੂੰ ਕਿਵੇਂ ਰਾਜ ਸਭਾ ਦੀਆਂ ਟਿਕਟਾਂ ਮਿਲਦੀਆਂ ਭਾਈ? ਸੋ ਇਸ ਲਈ ਇਹਦਾ ਮਤਲਬ ਇਹ ਤਾਂ ਨਹੀਂ ਜਾ ਰਹੇ ਅਜੇ।
ਸੰਤ ਬਲਬੀਰ ਸਿੰਘ ਸੀਂਚੇਵਾਲ ਕਹਿੰਦੇ ਜੀ ਇਹ ਮੁੱਖ ਮੰਤਰੀ ਸਾਹਿਬ ਨੇ ਆਪ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਸੀ ਤੇ ਇਹਨਾਂ ਨੇ ਬੇਨਤੀ ਪ੍ਰਵਾਨ ਕਰ ਲਈ, ਪਰ ਇਹਨਾਂ ਨਾਲ ਇਹ ਸ਼ਰਤ ਰੱਖਤੀ ਸੀ ਕਿ ਮੈਂ ਭਾਈ ਪਾਰਟੀ ਲਈ ਪ੍ਰਚਾਰ ਨਹੀਂ ਕਰੂੰਗਾ, ਪੰਜਾਬ ਦੇ ਮਸਲਿਆਂ ਨੂੰ ਸੰਸਦ ਚੁੱਕੂੰਗਾ, ਪਾਰਟੀ ਦਾ ਕੋਈ ਮੁੱਦਾ ਉਹਨੂੰ ਮੈਂ ਸੰਸਦ 'ਚ ਖੜਾ ਕਰ ਲੂੰਗਾ, ਪਰ ਮੈਂ ਪਾਰਟੀ ਲਈ ਪ੍ਰਚਾਰ ਕਰਨ ਨਹੀਂ ਕਿਤੇ ਜਾਊਂਗਾ। ਸੋ ਇਸ ਲਈ ਇਹ ਮੁੱਖ ਮੰਤਰੀ ਸਾਹਿਬ ਦੇ ਹਵਾਲੇ ਨਾਲ ਕਹਿੰਦੇ ਨੇੜਤਾ ਵੀ ਹੈ ਤੇ ਉਸ ਦੇ ਨਾਤੇ ਇਹਨਾਂ ਦੀ ਵੀ ਅਜੇ ਕੁਰਸੀ ਨੂੰ ਕੋਈ ਖਤਰਾ ਨਹੀਂਗਾ। ਫਿਰ ਬਚਿਆ ਕੌਣ ਪੰਜਾਬ ਚੋਂ? ਜੇ ਚਾਰ ਤੈਅ ਹੋ ਗਏ, ਤਿੰਨ ਰਹਿ ਗਏ ਪਿੱਛੇ। ਦੋ ਆਮ ਆਦਮੀ ਪਾਰਟੀ ਦੇ ਲੀਡਰ ਨੇ ਤੇ ਇੱਕ ਖੇਡ ਮੈਦਾਨ ਚੋਂ ਹੈ। ਜੀ ਹਾਂ, ਸੰਦੀਪ ਪਾਠਕ, ਰਾਘਵ ਚੱਡਾ ਤੇ ਹਰਭਜਨ ਸਿੰਘ ਭੱਜੀ। ਹੁਣ ਸੰਦੀਪ ਪਾਠਕ ਸਰਗਰਮ ਨੇ, ਉਹ ਪੰਜਾਬ ਦੀ ਰਾਜਨੀਤੀ ਨੂੰ ਵੀ ਦੇਖਦੇ ਨੇ, ਪਾਰਟੀ ਨੂੰ ਵੀ ਦੇਖਦੇ ਨੇ, ਦਿੱਲੀ 'ਚ ਕੰਮਕਾਰ ਵੀ ਦੇਖਦੇ ਨੇ। ਜਦੋਂ ਅਰਵਿੰਦ ਕੇਜਰੀਵਾਲ ਅੰਦਰ ਸੀ ਤਾਂ ਵੀ ਚਾਹੇ ਸੁਨੀਤਾ ਕੇਜਰੀਵਾਲ ਹੋਵੇ, ਚਾਹੇ ਆਤਿਸ਼ੀ ਹੋਵੇ ਤੇ ਚਾਹੇ ਸੌਰਵ ਭਾਰਦਵਾਜ ਹੋਰੀ ਹੋਣ ਤੇ ਚਾਹੇ ਸੰਦੀਪ ਪਾਠਕ ਹੋਣ, ਕਹਿੰਦੇ ਇਹ ਸਰਗਰਮ ਸੀ, ਇਸ ਲਈ ਸੰਦੀਪ ਪਾਠਕ ਵੀ ਇਸ ਕੈਟਾਗਰੀ 'ਚ ਨਹੀਂ ਆਉਂਦੇ। ਰਾਘਵ ਚੱਡਾ, ਕੀ ਪਾਰਟੀ ਨੂੰ ਵੀ ਇਹ ਮਹਿਸੂਸ ਹੋਣ ਲੱਗਿਆ ਕਿ ਰਾਘਵ ਚੱਡਾ ਜਾਣਬੁੱਝ ਕੇ ਲੰਡਨ ਦੇ ਵਿੱਚ ਸਮਾਂ ਬਿਤਾ ਰਹੇ ਨੇ ਜਾਂ ਸੱਚਮੁੱਚ ਇਲਾਜ ਵਾਲਾ ਮਸਲਾ? ਵੈਸੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ 40 ਸਟਾਰ ਪ੍ਰਚਾਰਕਾਂ 'ਚ ਰਾਘਵ ਚੱਡਾ ਨੂੰ ਥਾਂ ਦਿੱਤੀ ਹੈ, ਪਰ ਫਿਰ ਵੀ ਇਹ ਸ਼ੰਕੇ ਪ੍ਰਗਟਾਏ ਜਾ ਰਹੇ ਨੇ ਕਿ ਪਾਰਟੀ ਵੀ ਇਹ ਮਹਿਸੂਸ ਕਰ ਰਹੀ ਹੈ ਕਿ ਰਾਘਵ ਚੱਡਾ ਬੀਜੇਪੀ ਦੇ ਸੰਪਰਕ 'ਚ ਨੇ ਜਾਂ ਬੀਜੇਪੀ ਦੇ ਕਾਰਵਾਈ ਦੇ ਡਰ ਤੋਂ ਗਏ ਨੇ। ਵੈਸੇ ਕਾਰਵਾਈ ਤਾਂ ਏਜੰਸੀ ਕਰਦੀ ਹੈ, ਪਰ ਏਜੰਸੀ ਕਿਹਦੀ ਹੈ ਸਭ ਨੂੰ ਪਤਾ। ਪਰ ਅਰਵਿੰਦ ਕੇਜਰੀਵਾਲ ਜਦੋਂ 50 ਦਿਨਾਂ ਲਈ ਅੰਦਰ ਸੀ ਤਦ ਰਾਘਵ ਚੱਡਾ ਦਾ ਚੁੱਪ ਰਹਿਣਾ ਇਹ ਸ਼ੰਕੇ ਪੈਦਾ ਕਰਦਾ ਹੈ। ਤੇ ਇਸੇ ਪਹਿਲੂ ਤੇ ਕਹਿੰਦੇ ਹਰਭਜਨ ਸਿੰਘ ਤੋਂ ਆਸ ਸੀ ਆਮ ਆਦਮੀ ਪਾਰਟੀ ਨੂੰ ਜਾਂ ਕੇਜਰੀਵਾਲ ਦੀ ਟੀਮ ਨੂੰ ਕਿ ਯਾਰ ਉਹ ਰਿਐਕਟ ਕਰਨਗੇ, ਪਰ ਉਹਨਾਂ ਨੇ ਬਿਲਕੁਲ ਇੱਕ ਕਿਨਾਰਾ ਕਰ ਲਿਆ। ਇਸ ਲਈ ਕਹਿੰਦੇ ਕਿ ਸੰਭਾਵਨਾ ਬਣ ਰਹੀ ਹੈ ਕਿ ਪੰਜਾਬ ਦੇ ਦੋ ਰਾਜ ਸਭਾ ਮੈਂਬਰਾਂ ਦੀ ਛੁੱਟੀ ਹੋ ਸਕਦੀ ਹੈ ਜਾਂ ਇਹਨਾਂ ਤੋਂ ਅਸਤੀਫੇ ਮੰਗੇ ਜਾ ਸਕਦੇ ਨੇ ਤਾਂ ਕਿ ਇਹਨਾਂ ਥਾਂ ਤੇ ਨਵਿਆਂ ਨੂੰ ਭੇਜਿਆ ਜਾ ਸਕੇ। ਪਰ ਦਿੱਲੀ ਦੇ ਵਿੱਚ ਕੀ ਸਵਾਤੀ ਮਾਲੀਵਾਲ ਦਾ ਵੀ ਕੋਈ ਅਜਿਹਾ ਮਸਲਾ ਹੈ? ਦਿੱਲੀ ਦੇ ਸੰਜੇ ਸਿੰਘ ਨੇ, ਨਰਾਇਣ ਦਾਸ ਗੁਪਤਾ ਨੇ ਤੇ ਸਵਾਤੀ ਮਾਲੀਵਾਲ ਹੈ। ਸਵਾਤੀ ਮਾਲੀਵਾਲ ਇਹਨਾਂ ਦੀਆਂ ਐਨਜੀਓ ਨਾਲ ਜੁੜੀ ਹੋਈ ਸੀ, ਫਿਰ ਐਂਟੀ ਕਰਪਸ਼ਨ ਵਾਲੀ ਜਿਹੜੀ ਉਹ ਸੰਗਠਨ ਬਣਦਾ ਉਹਦੇ ਨਾਲ ਜੁੜਦੀ ਹੈ ਤੇ ਉੱਥੋਂ ਫਿਰ ਮਹਿਲਾ ਕਮਿਸ਼ਨ ਤੱਕ ਦੀ ਪ੍ਰਧਾਨ ਤੱਕ ਦੀ ਸਭ ਤੋਂ ਘੱਟ ਉਮਰ ਵਾਲੀ ਆਉਂਦੀ ਹੈ ਤੇ ਫਿਰ ਰਾਜ ਸਭਾ ਮੈਂਬਰ। ਹਾਲ ਹੀ 'ਚ 28 ਜਨਵਰੀ 2024 ਨੂੰ ਬਣੀ ਹੈ ਤੇ 27 ਜਨਵਰੀ 2023 ਤੱਕ ਕਾਰਜਕਾਲ ਹੈਗਾ। ਪਰ ਜਦੋਂ ਅਰਵਿੰਦ ਕੇਜਰੀਵਾਲ 50 ਦਿਨ ਅੰਦਰ ਸੀ ਤਾਂ ਸਵਾਤੀ ਮਾਲੀਵਾਲ ਅਮਰੀਕਾ 'ਚ ਛੁੱਟੀਆਂ ਮਨਾ ਰਹੀ ਸੀ। ਕਹਿੰਦੇ ਪਾਰਟੀ ਇਸ ਗੱਲ ਤੋਂ ਨਾਰਾਜ਼ ਹੈ, ਅਰਵਿੰਦ ਕੇਜਰੀਵਾਲ ਇਸ ਗੱਲੋਂ ਨਾਰਾਜ਼ ਨੇ ਤੇ ਕਹਿੰਦੇ ਕਿ ਬੀਬੀ ਉਸ ਦਿਨ ਆਪਣੀ ਸਫਾਈ ਦੇਣ ਗਈ ਸੀ। ਤੇ ਕਹਿੰਦੇ ਹੁਣ ਇਹ ਜਿਹੜੇ ਬੰਦੇ ਨਾਲ ਪੇਚ ਫਸਿਆ ਉਹ ਇੰਨਾ ਖਾਸ ਹੈ ਅਰਵਿੰਦ ਕੇਜਰੀਵਾਲ ਹੋਰਾਂ ਦਾ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਵਿਭਵ ਕੁਮਾਰ ਉਹ ਕਿੰਨਾ ਖਾਸ ਹੈ ਕਿ ਜੇਲ੍ਹ ਤੇ ਰਹਿੰਦਿਆਂ ਜਿਹਨੂੰ ਨਿੱਤ ਦਿਨ ਮਿਲਣ ਦੀ ਇਜਾਜ਼ਤ ਮਿਲੀ ਉਹਨਾਂ 'ਚ ਸੁਨੀਤਾ ਕੇਜਰੀਵਾਲ ਤੋਂ ਬਾਅਦ ਜੇਕਰ ਕੋਈ ਨਾਂ ਸੀ ਤਾਂ ਉਹ ਵਿਭਵ ਕੁਮਾਰ ਸੀ। ਕੇਜਰੀਵਾਲ ਨੇ ਜਿਹੜੇ ਨਾਂ ਲਿਖੇ ਸੀ ਕਿ ਮੈਂ ਕਿਹਨੂੰ ਕਿਹਨੂੰ ਰੋਜ਼ ਮਿਲਣਾ ਚਾਹੁੰਦਾ, ਉਹਨਾਂ 'ਚ ਸੁਨੀਤਾ ਕੇਜਰੀਵਾਲ ਤੋਂ ਬਾਅਦ ਵਿਭਵ ਕੁਮਾਰ ਦਾ ਨਾਮ ਸੀ। ਕੇਜਰੀਵਾਲ ਦਾ ਕਿੰਨਾ ਖਾਸ ਹੈ, ਕੀ ਉਹ ਕੇਜਰੀਵਾਲ ਦੇ ਖਾਸ ਹੋਣ ਦੀ ਸ਼ਹਿ ਤੇ ਹੀ ਬਦਤਮੀਜ਼ੀ ਕਰ ਗਿਆ ਜਾਂ ਉਸ ਨੂੰ ਕੋਈ ਹੋਰ ਅਸ਼ੀਰਵਾਦ ਸੀ ਜਾਂ ਉਸ ਨੇ ਅਸਤੀਫਾ ਮੰਗਿਆ ਸੀ, ਬੀਬੀ ਨੇ ਕੋਈ ਡਰਾਮਾ ਕੀਤਾ? ਹੁਣ ਇਹ ਪਰਤਾਂ 'ਚ ਖੁੱਲਣੀਆਂ ਨੇ।
ਪਰ ਸੰਜੇ ਸਿੰਘ ਕਹਿ ਰਹੇ ਨੇ ਕਿ ਬਦਸਲੂਕੀ ਹੋਈ ਹੈ। ਤੇ ਇਸ ਬੀਬੀ ਦਾ, ਜਿਹੜੀ ਸਵਾਤੀ ਮਾਲੀਵਾਲ ਹੈ, ਇਹਦਾ ਪਹਿਲਾਂ ਘਰ ਵਾਲਾ ਰਿਹਾ ਜਿਹਨੇ ਤਲਾਕ ਹੋ ਗਿਆ ਜਿਹਦੇ ਨਾਲ, ਉਹ ਕਹਿੰਦਾ ਕਿ ਜੀ ਸੰਜੇ ਸਿੰਘ ਸਭ ਕੁਝ ਜਾਣਦੇ ਨੇ, ਜਾਣਬੁੱਝ ਕੇ ਕੁਝ ਲੁਕੋ ਰਹੇ ਨੇ। ਪਰ ਫਿਲਹਾਲ ਇਹ ਚਰਚਾ ਹੈ ਕਿ ਸਵਾਤੀ ਮਾਲੀਵਾਲ ਤੋਂ ਤੇ ਪੰਜਾਬ ਦੇ ਦੋ ਰਾਜ ਸਭਾ ਮੈਂਬਰਾਂ ਤੋਂ ਆਮ ਆਦਮੀ ਪਾਰਟੀ 1 ਜੂਨ ਦੀਆਂ ਵੋਟਾਂ ਤੋਂ ਬਾਅਦ, ਜਾਂ ਐਂ ਕਹਿ ਲਓ ਕਿ 4 ਜੂਨ ਦੇ ਨਤੀਜਿਆਂ ਤੋਂ ਬਾਅਦ ਅਸਤੀਫਾ ਵੀ ਲੈ ਸਕਦੀ ਹੈ। ਇਸ ਲਈ ਇਹ ਖਬਰ ਅਹਿਮ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।